ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਆਪਣਾ?
ਸੁਖਬੀਰ ਸਿੰਘ।
ਇਹ ਕਿੱਥੋਂ ਆਏ ਆ?
ਮੇਘੋਵਾਲ ਤੋਂ।
ਇਹ ਤੁਸੀਂ ਇੱਥੇ ਇੰਡੀਆ 'ਚ ਰਹਿੰਦੇ ਜਾਂ ਬਾਹਰ ਰਹਿੰਦੇ ਕਿਤੇ?
ਬਾਹਰ ਰਹਿੰਦੇ।
ਕਿੱਥੇ?
ਇਟਲੀ।
ਹੈਂ?
ਇਟਲੀ।
ਇਟਲੀ ਤੇ ਆਏ ਆ। ਇਹ ਤੁਸੀਂ ਕੋਈ ਪ੍ਰੋਬਲਮ ਸੀ ਜਿਹਦੇ ਕਰਕੇ ਪੰਜਾਬ ਆਉਣਾ ਪਿਆ?
ਹਾਂਜੀ, ਸਰਵਾਈਕਲ ਦੀ ਪ੍ਰੋਬਲਮ ਸੀ।
ਅੱਛਾ ਜੀ, ਇਹਨਾਂ ਕੀ ਪ੍ਰੋਬਲਮ ਸੀ ਤੁਹਾਨੂੰ ਸਰਵਾਈਕਲ ਨਾਲ?
ਚੱਕਰ ਬਹੁਤ ਆਉਂਦੇ ਸੀਗੇ ਜੀ।
ਅੱਛਾ ਜੀ, ਹੁਣ ਤੁਸੀਂ ਵੀ ਕਿੱਥੇ ਆ?
ਹੁਣ ਅਸੀਂ ਸਿੱਧੂ Health centre.
ਹੈਲਥ ਸੈਂਟਰ। ਕੋਟ ਫਤੂਹੀ ਆਏ ਆ ਜੀ।
ਕੋਟ ਫਤੂਹੀ।
ਇਹ ਤੁਹਾਨੂੰ ਚੱਕਰ ਆਉਣ ਕਿੰਨੇ ਦਿਨਾਂ 'ਚ ਬੰਦ ਹੋ ਗਿਆ?
4 ਦਿਨਾਂ 'ਚ ਬੰਦ ਹੋ ਗਿਆ।
ਨਹੀਂ, ਪਹਿਲੇ ਦਿਨ ਨਾਲ ਕਹਿੰਦੇ ਕਿ ਬਹੁਤ ਹਟ ਗਿਆ।
ਹਾਂਜੀ, ਪਹਿਲੇ ਦਿਨ ਹੀ 70 ਕੁ ਪਰਸੈਂਟ।
70-80% ਪਹਿਲੇ, ਦੂਜੇ ਦਿਨ ਬੰਦ ਹੋ ਗਏ।
ਹਾਂਜੀ।
ਤੁਸੀਂ ਚਾਹੁੰਦੇ ਨੇ ਠੀਕ ਹੋ ਗਏ?
ਹਾਂਜੀ, ਬਿਲਕੁਲ।
ਕੀ ਆਮ ਜਨਤਾ ਨੂੰ ਕਹਿਣਾ ਜਿਹੜੇ ਡਾਕਟਰਾਂ ਮਗਰ ਭਟਕਦੇ ਫਿਰਦੇ ਆ, 6-6 ਮਹੀਨੇ ਦਵਾਈਆਂ ਖਾ ਕੇ, ਤੁਸੀਂ ਚਾਹੁੰਦੇ ਨੇ ਬਿਲਕੁਲ ਸਹੀ ਹੋ ਗਿਆ?
ਹਾਂਜੀ, ਇੱਥੇ ਆ ਕੇ ਮਿਲਾਉਣਾ ਚਾਹੀਦਾ।
ਇੱਥੇ ਆ ਕੇ
ਚੈੱਕ ਕਰਨਾ ਚਾਹੀਦਾ, ਫਰਕ ਲੱਗਦਾ।
ਇਹ ਜੀ ਬਾਈ ਜੀ ਇਟਲੀ ਤੋਂ ਆਇਆ ਸੀਗਾ, ਤਾਂ ਇਹਨਾਂ ਦੇ ਸਰਵਾਈਕਲ ਨਾਲ ਚੱਕਰ ਆਉਂਦੇ ਸੀਗੇ ਕਿ ਬਹੁਤ ਔਖਾ ਸੀਗਾ। ਪਹਿਲੇ ਦਿਨ 70% ਹਟ ਗਏ। ਅਸੀਂ ਸਿਰਫ ਐਕੂਪ੍ਰੈਸ਼ਰ ਹੀ ਕਰਦੇ, ਪੁਆਇੰਟ ਹੀ ਦੱਬਦੇ, ਕੋਈ ਦਵਾ ਦਾਰੂ ਨਹੀਂ ਦਿੰਦੇ। ਆਮ ਪੇਸ਼ੈਂਟ 3 ਦਿਨ ਵਿੱਚ ਠੀਕ ਹੋ ਜਾਂਦਾ, ਇਹਨੂੰ 4 ਦਿਨ ਲੱਗ ਗਏ, ਇਹਨੂੰ ਜ਼ਿਆਦਾ ਪ੍ਰੋਬਲਮ ਸੀਗੀ। ਤਾਂ ਹੁਣ ਇਹਨੂੰ ਬਿਲਕੁਲ ਸਹੀ ਆ?
ਹਾਂਜੀ, ਬਿਲਕੁਲ।
ਹਾਂ, ਹੁਣ ਤੁਹਾਨੂੰ ਆਉਣ ਦੀ ਲੋੜ ਨਹੀਂ?
ਨਹੀਂ।
ਹੈ ਜੀ?
ਨਹੀਂ, ਨਹੀਂ।
ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ, ਧੰਨਵਾਦ।
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇਹ ਸਾਡਾ ਜੀ ਐਡਰੈਸ ਆ ਸਿੱਧੂ ਹੈਲਥ ਸੈਂਟਰ, ਕੋਟ ਫਤੂਹੀ, ਬਲਾਕ ਮਾਹਿਰਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਸਾਡਾ ਮੋਬਾਈਲ ਨੰਬਰ ਹੈਗਾ 9855719816, 9855719816। ਕਿਸੇ ਨੂੰ ਵੀ ਕੋਈ ਪ੍ਰੋਬਲਮ ਆ, ਇਸ ਨੰਬਰ 'ਤੇ ਘਰ ਬੈਠੇ ਤੁਸੀਂ ਸਾਡੇ ਨਾਲ ਸਲਾਹ ਮਸ਼ਵਰਾ ਕਰ ਸਕਦੇ ਆ। ਜਿਹਨੇ ਸਾਡੇ ਹੈਲਥ ਸੈਂਟਰ ਵਿੱਚ ਆਉਣਾ ਵਾ, ਉਹ ਸਾਨੂੰ ਫੋਨ ਕਰਕੇ ਆਵੇ, ਫੋਨ ਕੀਤੇ ਤੋਂ ਬਗੈਰ ਨਾ ਆਵੇ ਫਿਰ, ਕਿਉਂਕਿ ਤੁਹਾਡਾ ਗੇੜਾ ਲੱਗਣਾ ਕਿ ਮੈਂ ਬਾਹਰ ਵੀ ਇਸ ਕੰਮ ਨੂੰ ਜਾਂਦਾ ਵਾਂ, ਕਿ ਮੈਂ ਪੱਤਰਕਾਰ ਵੀ ਹਾਂ, ਕਿ ਮੈਨੂੰ ਖੱਬੇ ਸੱਜੇ ਜਾਣਾ ਪੈਂਦਾ, ਫਿਰ ਤੁਹਾਨੂੰ ਮੁੜਨਾ ਪਊਗਾ। ਇਸ ਕਰਕੇ ਸਾਡੇ ਕੋਲ ਫੋਨ ਕਰਕੇ ਆਓ, ਤਾਂ ਫੋਨ 'ਤੇ ਸਾਡੀ ਬਿਮਾਰੀ ਬਾਰੇ ਸਲਾਹ ਮਸ਼ਵਰਾ ਕਰੇ। ਧੰਨਵਾਦ ਜੀ।
ਧੰਨਵਾਦ।